ਬੰਦਿ ਖਲਾਸੀ ਭਾਣੈ ਹੋਇ। ਇਹਦੇ ਹੁਣ ਤੱਕ ਜੋ ਆਪਾਂ ਅਰਥ ਪੜ੍ਹਦੇ ਆ ਰਹੇ ਹਾਂ, ਸੁਣਦੇ ਆ ਰਹੇ ਹਾਂ, ਉਹ ਇਹੀ ਹੈ ਕਿ ਬੰਧਨਾਂ ਚੋਂ ਖਲਾਸੀ ਭਾਣੇ ਦੇ ਅੰਦਰ ਹੁੰਦੀ ਹੈ। ਡਾਕਟਰ ਸੇਵਕ ਸਿੰਘ ਜੀ ਪੰਜਾਬੀ ਬੋਲੀ, ਗੁਰਬਾਣੀ ਵਿਆਕਰਨ ਅਤੇ ਇਤਿਹਾਸ ਦੇ ਉੱਪਰ ਜਿਨ੍ਹਾਂ ਦੀ ਮੁਹਾਰਤ ਹੈ, ਉਹਨਾਂ ਦੀ ਇੱਕ ਵੀਡੀਓ ਦੇ ਵਿੱਚ ਇਹਦੇ ਅਰਥ ਸੁਣੇ, ਬੰਦਿ ਖਲਾਸੀ ਭਾਣੈ ਹੋਇ। ਬੰਦੀ ਦੇ ਵਿੱਚ ਪੈਣਾ ਤੇ ਖਲਾਸੀ ਹੋਣੀ, ਇਹ ਦੋਵੇਂ ਹੀ ਭਾਣੇ ਦੇ ਵਿੱਚ ਨੇ। ਤਾਂ ਉਹਨਾਂ ਨੇ ਇਸ ਗੱਲ ਦੇ ਉੱਪਰ ਜ਼ੋਰ ਦਿੱਤਾ ਕਿ ਭਾਵੇਂ ਅਸੀਂ ਗੁਰਬਾਣੀ ਦੀ ਸੰਥਿਆ ਕੀਤੀ ਹੋਵੇ, ਤਾਂ ਵੀ ਸਾਨੂੰ ਵਾਰ-ਵਾਰ ਗੁਰਬਾਣੀ ਦੀ ਸੰਥਿਆ, ਸਹਿਜ ਦੇ ਵਿੱਚ ਗੁਰਬਾਣੀ ਦਾ ਪਾਠ, ਤਾਂ ਕਿ ਪਾਠ ਕਰਦਿਆਂ ਸਹਿਜ ਦੇ ਵਿੱਚੋਂ ਸਾਨੂੰ ਗੁਰਬਾਣੀ ਦੇ ਦੁਰਲੱਭ ਅਰਥ, ਇਹਨਾਂ ਦੇ ਦਰਸ਼ਨ ਦੀਦਾਰ ਹੁੰਦੇ ਰਹਿਣ। ਸੋ ਇਹ ਮੇਰੇ ਵਾਸਤੇ ਵੀ ਬੜੀ ਪ੍ਰੇਮ ਦੇ ਵਿੱਚ ਪ੍ਰੇਰਨਾਮਈ ਇਹ ਵੀਡੀਓ ਸੀ, ਜਿੱਥੋਂ ਮੈਂ ਬੰਦਿ ਖਲਾਸੀ ਭਾਣੈ ਹੋਇ ਦੇ ਇਹ ਅਰਥ ਵੀ ਜਾਣੇ ਕਿ ਬੰਧਨਾਂ ਦੇ ਵਿੱਚ ਪੈਣਾ ਤੇ ਖਲਾਸੀ ਹੋਣੀ, ਇਹ ਦੋਵੇਂ ਹਾਲਤਾਂ ਹੀ ਪਰਮੇਸ਼ਵਰ ਦੇ ਭਾਣੇ ਦੇ ਵਿੱਚ ਨੇ, ਰਜ਼ਾ ਦੇ ਵਿੱਚ ਨੇ। ਭੁੱਲਾਂ ਚੁੱਕਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।